ਇਹ ਇੰਨੀ ਕੁ ਗੰਦਗੀ ਇਕੱਠੀ ਹੋ ਗਈ ਇੱਥੇ ਆ ਕੇ ਵੀ ਆਹ ਤੁਸੀਂ ਵੇਖੋ, ਸਾਰੇ ਦੇ ਸਾਰੇ ਗੰਦਗੀ ਦੇ ਢੇਰ ਲੱਗ ਗਏ ਇੱਥੇ। ਔਰ ਇੰਨੇ ਮਾੜੇ ਹਾਲਾਤ ਨੇ ਸਾਫ਼ ਸਫਾਈ ਦੇ। ਔਰ ਕਹਿਣ ਨੂੰ ਸਾਡਾ ਸ਼ਹਿਰ ਜਿਹੜਾ ਅੰਮ੍ਰਿਤਸਰ ਆ, ਉਹ ਸਮਾਰਟ ਸਿਟੀ ਆ, ਔਰ ਆਹ ਸਮਾਰਟ ਸਿਟੀ ਦੇ ਹਾਲਾਤ ਵੇਖ ਲਓ। ਔਰ ਪੰਜਾਬ ਸਰਕਾਰ, ਸੈਂਟਰ ਸਰਕਾਰ ਇਸ ਵੱਲ ਧਿਆਨ ਪਤਾ ਨਹੀਂ ਕਿਉਂ ਨਹੀਂ ਦੇ ਰਹੀ, ਕਿਉਂਕਿ ਕਮ ਸੇ ਕਮ ਲੋਕਾਂ ਨੂੰ ਸਾਫ਼ ਸਫਾਈ ਹੀ ਚਾਹੀਦੀ ਹੈ ਤੇ ਸਾਫ਼ ਸਫਾਈ ਹੀ ਨਹੀਂ ਮਿਲ ਰਹੀ। ਔਰ ਆਹ ਜ਼ਹਿਰੀਲਾ ਗੰਦਾ ਪਾਣੀ ਜਿਹੜਾ ਵਾ, ਇੱਦਾਂ ਹੀ ਲੁਧਿਆਣੇ ਦੇ ਬੁੱਢੇ ਨਾਲੇ ਤੇ ਆ ਤੇ ਇੱਦਾਂ ਹੀ ਇੱਥੇ ਆ। ਇਹ ਲੋਕ ਜਿਹੜੇ ਇੱਥੋਂ ਦੇ ਵਿਚਾਰੇ ਸੰਤਾਪ ਭੋਗਦੇ ਆ। ਔਰ ਬੜੇ ਮਾੜੀ ਗੱਲ ਹੈ, ਪੰਜਾਬ ਸਾਡਾ ਪਾਣੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਅੱਜ ਸਾਡਾ ਪਾਣੀ ਹੀ ਗੰਦਾ ਹੋ ਚੁੱਕਿਆ। ਔਰ ਦੂਰ ਦੂਰ ਤੱਕ ਤੁਸੀਂ ਜਿੱਥੋਂ ਤੱਕ ਵੀ ਤੁਹਾਡੀ ਨਜ਼ਰ ਜਾਂਦੀ ਆ, ਇਹ ਤੁਹਾਨੂੰ ਗੰਦਗੀ ਦੇ ਲੱਗੇ ਢੇਰ ਨਜ਼ਰ ਆਉਣਗੇ, ਗੰਦਾ ਪਾਣੀ ਨਜ਼ਰ ਆਊਗਾ, ਜਿਨ੍ਹਾਂ ਦਾ ਸਾਹਮਣਾ ਇੱਥੋਂ ਦੇ ਸ਼ਹਿਰ ਵਾਸੀਆਂ ਨੂੰ ਕਰਨਾ ਪੈਂਦਾ। ਔਰ ਬੜੇ ਦੁੱਖ ਦੀ ਗੱਲ ਆ ਕਿ ਸਰਕਾਰ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਹੀ, ਕਿਉਂਕਿ ਵੱਡੇ ਵੱਡੇ ਪ੍ਰੋਜੈਕਟ ਤੇ ਆਪਾਂ ਅਨਾਉਂਸ ਕਰ ਦਿੰਦੇ ਆ, ਜਦੋਂ ਗਰਾਊਂਡ ਲੈਵਲ ਤੇ ਆ ਕੇ ਵੇਖੀਏ ਤੇ ਫਿਰ ਆ ਕੇ ਪਤਾ ਲੱਗਦਾ ਕਿ ਉਹ ਪ੍ਰੋਜੈਕਟ ਸਿਰਫ ਹਵਾ ਦੇ ਵਿੱਚ ਹੀ ਰਹਿ ਗਏ ਸੀਗੇ। ਸੋ ਇਸ ਵੱਲ ਸਰਕਾਰ, ਪ੍ਰਸ਼ਾਸਨ ਜ਼ਰੂਰ ਧਿਆਨ ਦੇਵੇ।